ਜੋ ਪੰਜਾਬ ਦੀ ਤਰੱਕੀ ਹੋਊਗੀ, ਇਹਨਾਂ ਦੇ ਰਾਹੀਂ ਹੀ ਹੋਣੀ ਹੈ। ਜਿਹੜੀਆਂ ਦੂਜੀ ਪਾਰਟੀਆਂ ਨੇ, ਉਹ ਹੈਗੀਆਂ ਨੇ ਨੈਸ਼ਨਲ ਪਾਰਟੀਆਂ, ਉਹਨਾਂ ਨੇ ਪੂਰੇ ਇੰਡੀਆ ਨੂੰ ਦੇਖਣਾ ਆ ਤੇ ਆਪਣੀ ਪੰਜਾਬ ਦੇ ਕੋਲੇ ਸਿਰਫ 13 ਸੀਟਾਂ ਨੇ ਤੇ ਕੋਈ ਨੈਸ਼ਨਲ ਪਾਰਟੀ ਆਪਣੇ ਪੰਜਾਬ ਨੂੰ ਨਹੀਂ ਪੁੱਛਦੀ ਹੈਗੀ। ਜਿਹੜੀ ਆਪਣੀ ਖੇਤਰੀ ਪਾਰਟੀ ਆ, ਰੀਜਨਲ ਪਾਰਟੀ ਆ, ਉਹੀ ਸਿਰਫ ਪੰਜਾਬ ਦੀ ਤਰੱਕੀ ਕਰ ਸਕਦੀ ਹੈ ਤੇ ਅਸੀਂ ਤਾਂ ਹੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ।
ਚਾਹੇ ਅਸੀਂ ਚੰਗੇ ਘਰੋਂ ਵੀ ਬੈਠੇ ਹਾਂ, ਪਰ ਬਹੁਤ ਇੱਥੇ ਬੇਰੁਜ਼ਗਾਰੀ ਹੈ, ਬਹੁਤ ਲੋਕਾਂ ਨੂੰ ਰੋਜ਼ਗਾਰ ਦੀ ਉਮੀਦ ਹੈ ਜੋ ਉਹ ਇੱਥੇ ਚਾਹੁੰਦੇ ਨੇ, ਤੇ ਇਸ ਕਰਕੇ ਮੈਂ ਇਸ ਸ਼੍ਰੋਮਣੀ AKALI DAL ਦੇ ਹੱਕ ਵਿੱਚ ਪ੍ਰਚਾਰ ਕਰਨ ਆਈ ਹਾਂ ਤਾਂ ਜੋ ਉਹ ਇੱਥੇ ਹੋਰ ਤਰੱਕੀ ਦੀ ਜੋ ਉਮੀਦ ਸਦਾ ਲੈ ਕੇ ਆਉਂਦੇ ਨੇ ਉਹ।
ਬਹੁਤ ਚੰਗਾ ਲੱਗਦਾ ਜੀ। ਔਰ NRI ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ, ਕਿਉਂਕਿ ਬੜਾ ਔਖਾ ਹੁੰਦਾ ਆਪਣੀ ਜੇਬ ਚੋਂ ਪੈਸੇ ਕੱਢਣਾ, ਔਰ NRIਆਂ ਨੇ ਆਪਣੀ ਜੇਬ ਚੋਂ ਪੈਸੇ ਲਗਾ ਕੇ ਇੱਕ ਪਾਰਟੀ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਦੇ ਲਈ ਹੁੰਗਾਰਾ ਭਰਿਆ, ਇੰਨੀਆਂ ਇੰਨੀਆਂ ਟਿਕਟਾਂ ਲਾ ਕੇ ਪੰਜਾਬ 'ਚ ਆਏ, ਔਰ ਉਹਨਾਂ ਉਮੀਦਵਾਰਾਂ ਨੂੰ ਜਿਨ੍ਹਾਂ ਨੂੰ ਜਿਤਾਇਆ, ਮੁੜ ਕੇ ਉਹਨਾਂ ਨੇ ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ, ਉਹਨਾਂ ਦੇ ਕੰਮ ਕਰਨੇ ਬੰਦ ਕਰਤੇ। ਸੋ ਇਹ ਠੱਗਿਆ ਹੋਇਆ ਮਹਿਸੂਸ ਕਰਦੇ ਨੇ, ਇਸ ਕਰਕੇ ਇਹ ਹੁਣ ਦੁਬਾਰਾ ਆਪਣੀ ਖੇਤਰੀ ਪਾਰਟੀ ਲਈ ਸ਼੍ਰੋਮਣੀ AKALI DAL ਲਈ ਪ੍ਰਚਾਰ ਕਰਨ ਆਏ ਨੇ ਜੀ।
ਪੰਜਾਬ ਦੀ ਤਰੱਕੀ ਦੇ ਵਿੱਚ NRIਆਂ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਤੇ ਹੁਣ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਯਾਨੀ ਲੋਕ ਸਭਾ ਚੋਣਾਂ ਦਾ ਭਾਰਤ ਦੇ ਵਿੱਚ ਆਗਾਜ਼ ਚੱਲ ਰਿਹਾ। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਉਮੀਦਵਾਰ ਪੂਰੀ ਦਿਨ ਰਾਤ ਇੱਕ ਕੀਤੇ ਹੋਏ ਨੇ, ਉੱਥੇ NRI ਵੀ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ, ਆਪਣੇ ਸੰਵਿਧਾਨ ਦੇ ਤਹਿਤ ਮਿਲੇ ਅਧਿਕਾਰਾਂ ਨੂੰ ਵੋਟ ਦੇ ਰੂਪ ਦੇ ਵਿੱਚ ਪਾਉਣ ਵਾਸਤੇ ਪੰਜਾਬ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਲੁਧਿਆਣਾ ਦੇ ਵਿੱਚ NRI ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਜਿੱਥੇ ਵੋਟ ਪਾਉਂਗੇ ਉੱਥੇ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ NRI Punjab ਦੇ ਵਿੱਚ ਪਹੁੰਚੇ ਹੋਏ ਨੇ ਤੇ ਵੋਟ ਪਾਉਣ ਦੇ ਨਾਲ ਨਾਲ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਜਸਲੀਨ ਕੌਰ ਹੈ ਤੇ ਮੈਂ ਕੈਨੇਡਾ ਤੋਂ ਆਈ ਹਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ NRI Punjab ਦੀ ਤਰੱਕੀ ਦੇ ਵਿੱਚ ਕਿਹਾ ਜਾਂਦਾ ਕਿ ਵੱਡਾ ਯੋਗਦਾਨ ਪਾ ਰਹੇ ਨੇ, ਹੁਣ ਤੁਸੀਂ ਸੰਵਿਧਾਨ ਦੇ ਤਹਿਤ ਜਿਹੜੇ ਮਿਲੇ ਹੱਕ ਨੇ ਉਹਨੂੰ ਨਿਭਾਉਣ ਵਾਸਤੇ ਆਏ ਹੋ ਜਾਂ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਨ ਆਏ ਹੋ?
ਅਸੀਂ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਨ ਵੀ ਆਏ ਹਾਂ ਤੇ ਆਪਣੇ ਦਿੱਤੇ ਹੋਏ ਜਿਹੜੇ ਸੰਵਿਧਾਨ ਵੱਲੋਂ ਦਿੱਤੇ ਅਧਿਕਾਰ ਨੇ, ਉਹ ਵੀ ਕਰਨ ਆਏ ਹਾਂ, ਵੋਟ ਪਾਉਣ ਆਏ ਹਾਂ ਉਹਨਾਂ ਨੂੰ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਪੰਜਾਬ ਜਾਂ ਇੱਕ ਪਾਸੇ ਕੈਨੇਡਾ ਵਾ, ਦੋਨੋਂ ਪਾਸੇ ਇਲੈਕਸ਼ਨ ਤੁਸੀਂ ਦੇਖੇ ਹੋਣੇ ਆ, ਕੀ ਫਰਕ ਨਜ਼ਰ ਆ ਰਿਹਾ?
ਇਲੈਕਸ਼ਨਸ ਮੈਂ ਦੋਨੇ ਪਾਸੇ ਦੇਖੇ ਨੇ। ਆਪਣੇ ਪੰਜਾਬ ਦੇ ਵਿੱਚ ਥੋੜ੍ਹੇ ਜ਼ਿਆਦਾ ਜ਼ੋਰਾਂ ਸ਼ੋਰਾਂ ਨਾਲ ਹੁੰਦਾ ਆ, ਉੱਥੇ ਥੋੜ੍ਹਾ ਚੁੱਪਚਾਪ ਤਰੀਕੇ ਨਾਲ ਹੁੰਦੇ ਆ, ਤੇ ਇੱਥੇ ਆਪਾਂ ਨੂੰ ਇੱਦਾਂ ਹੈ ਕਿ ਉਹ ਆਲਰੇਡੀ ਡਿਵਲਪਡ ਆ ਕੰਟਰੀ, ਇੱਥੇ ਆਪਾਂ ਨੂੰ ਡਿਵਲਪਮੈਂਟ ਦੀ ਲੋੜ ਆ। ਪਿਛਲੇ 7 ਸਾਲਾਂ ਤੋਂ ਕੋਈ ਡਿਵਲਪਮੈਂਟ ਨਹੀਂ ਹੋਈ ਹੈਗੀ ਜੋ ਮੈਂ ਦੇਖੀ ਆ, ਤੇ ਮੈਨੂੰ ਇੱਦਾਂ ਹੈ ਕਿ ਜੇ ਆਪਾਂ ਆਪਣੀ ਖੇਤਰੀ ਪਾਰਟੀ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ ਤਾਂ ਆਪਣੀ ਤਰੱਕੀ ਹੋਊਗੀ, ਹੋਰ ਨਵੇਂ ਨਵੇਂ ਪ੍ਰੋਜੈਕਟਸ ਆਉਣਗੇ। ਤੇ ਉੱਧਰਲੀ ਕੰਟਰੀ ਜਿਹੜੀ ਆ ਉਹ ਬਿਲਕੁਲ ਡਿਵਲਪਡ ਆ, ਉੱਥੇ ਕੋਈ ਚੀਜ਼ ਦੀ ਕਮੀ ਨਹੀਂ ਹੈਗੀ ਆਪਾਂ ਨੂੰ, ਇੱਥੇ ਆਪਾਂ ਨੂੰ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਵੋਟ, ਤੁਸੀਂ ਕਹਿ ਰਹੇ ਹੋ ਵੋਟ ਪਾਉਣ ਵਾਸਤੇ ਆਏ ਆ, ਤੇ ਸ਼੍ਰੋਮਣੀ AKALI DAL ਨੂੰ ਦਾ ਹੱਕ ਦੇ ਵਿੱਚ ਹੀ ਪ੍ਰਚਾਰ ਕਰਨ ਦਾ ਕੀ ਮੁੱਖ ਮਕਸਦ ਹੈ?
ਸ਼੍ਰੋਮਣੀ AKALI DAL ਆਪਣੀ ਖੇਤਰੀ ਪਾਰਟੀ ਹੈ। ਇਹ ਜੋ ਪੰਜਾਬ ਦੀ ਤਰੱਕੀ ਹੋਊਗੀ, ਇਹਨਾਂ ਦੇ ਰਾਹੀਂ ਹੀ ਹੋਣੀ ਹੈ। ਜਿਹੜੀਆਂ ਦੂਜੀ ਪਾਰਟੀਆਂ ਨੇ, ਉਹ ਹੈਗੀਆਂ ਨੇ ਨੈਸ਼ਨਲ ਪਾਰਟੀਆਂ, ਉਹਨਾਂ ਨੇ ਪੂਰੇ ਇੰਡੀਆ ਨੂੰ ਦੇਖਣਾ ਆ ਤੇ ਆਪਣੀ ਪੰਜਾਬ ਦੇ ਕੋਲੇ ਸਿਰਫ 13 ਸੀਟਾਂ ਨੇ ਤੇ ਕੋਈ ਨੈਸ਼ਨਲ ਪਾਰਟੀ ਆਪਣੇ ਪੰਜਾਬ ਨੂੰ ਨਹੀਂ ਪੁੱਛਦੀ ਹੈਗੀ। ਜਿਹੜੀ ਆਪਣੀ ਖੇਤਰੀ ਪਾਰਟੀ ਆ, ਰੀਜਨਲ ਪਾਰਟੀ ਆ, ਉਹੀ ਸਿਰਫ ਪੰਜਾਬ ਦੀ ਤਰੱਕੀ ਕਰ ਸਕਦੀ ਹੈ ਤੇ ਅਸੀਂ ਤਾਂ ਹੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਤੁਸੀਂ ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਅਮਨ ਸੰਧੂ, ਮੈਂ ਕੈਨੇਡਾ ਤੋਂ ਆਇਆ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਦ ਕਿੰਨੇ ਦਿਨ ਤੋਂ ਤੁਸੀਂ ਜਿਹੜਾ ਵਾ ਪੰਜਾਬ ਆਏ ਹੋਏ ਹੋ ਤੇ ਪ੍ਰਚਾਰ ਦੇ ਡਟੇ ਹੋਏ ਹੋ?
ਮੈਨੂੰ ਹੋ ਗਿਆ ਜੀ 10 ਤੋਂ 2 ਹਫ਼ਤੇ ਨੇੜੇ ਤੇੜੇ ਹੋ ਚੁੱਕੇ ਆ ਜੀ ਤੇ ਪ੍ਰਚਾਰ ਦੇ ਵਿੱਚ ਡਟੇ ਹੋਏ ਆ ਜੀ, ਕਿਉਂਕਿ ਇੱਥੇ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਜਿਤਾਉਣ ਲਈ ਆਏ ਆ। ਤੇ ਮੈਂ ਪਹਿਲਾਂ ਦੱਸਿਆ ਸੀ ਕਿਸੇ ਨੂੰ ਕਿ ਆਪਣੀ ਜਿਹੜੀ ਜਿਵੇਂ ਇਹਨਾਂ ਨੇ ਵੀ ਦੱਸਿਆ ਕਿ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੇ ਕੁਛ ਨਹੀਂ ਕਰਨਾ ਜੀ। ਆਪਾਂ ਨੂੰ ਜੇ ਬਚਾ ਸਕਦੀ, ਆਪਣੀ ਹੋਂਦ ਬਚਾ ਸਕਦੀ ਆਪਣੀ ਖੇਤਰੀ ਪਾਰਟੀ ਹੈ ਜੀ। ਆਪਾਂ ਨੂੰ ਜਿਤਾ ਕੇ ਅੱਗੇ ਲੈ ਕੇ ਆਈਏ ਤੇ ਪੰਜਾਬ ਦੀ ਤਰੱਕੀ ਕਰੀਏ।
ਪਰ ਨੈਸ਼ਨਲ ਪਾਰਟੀਆਂ ਕਹਿ ਰਹੀਆਂ ਨੇ ਕਿ ਦੇਸ਼ ਦੀ ਇਲੈਕਸ਼ਨ ਹੈ, ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ ਤੇ ਉਸ ਪਾਰਟੀ ਨੂੰ ਵੋਟ ਪਾਈ ਜਾਵੇ ਜਿਨ੍ਹਾਂ ਦਾ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਬਣ ਸਕਦਾ ਵਾ। ਤਾਂ ਬੀਜੇਪੀ ਇਹ ਪ੍ਰਚਾਰ ਕਰ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਖੇਤਰੀ ਪਾਰਟੀਆਂ ਨੂੰ ਵੋਟ ਪਾਈ ਜਾਵੇ।
ਪ੍ਰਧਾਨ ਮੰਤਰੀ ਬਣ ਕੇ ਕੀਤਾ ਕੀ ਹੈ ਜੀ ਸਾਡੇ ਲਈ ਉਹਨਾਂ ਨੇ, ਇਹ ਦੱਸੋ ਪਹਿਲਾਂ ਤਾਂ। ਜਿਹੜੇ ਜਿਹੜੇ ਕਹਿੰਦੇ ਹਾਂਜੀ ਨੈਸ਼ਨਲ ਪਾਰਟੀ ਸਾਡੀ ਤਰੱਕੀ ਕਰ ਸਕਦੀ ਹੈ, ਉਹਨਾਂ ਨੂੰ ਇਹ ਦੱਸੋ, ਪੁੱਛੋ ਕਿ ਉਹਨਾਂ ਨੇ ਸਾਡੇ ਲਈ ਕੀਤਾ ਕੀ ਆ। ਆਪਣੀ ਖੇਤਰੀ ਪਾਰਟੀ 10 ਸਾਲ ਜਿਨ੍ਹਾਂ ਨੇ ਰਾਜ ਕੀਤਾ, ਜਿਹੜੀਆਂ ਸੜਕਾਂ ਬਣੀਆਂ ਨੇ, ਜਿਹੜੇ ਸਕੂਲ ਬਣੇ ਨੇ, ਜਿਹੜੇ ਹਸਪਤਾਲ ਬਣੇ ਨੇ, ਬਿਜਲੀ ਜਿਹੜੀ ਸਰਪਲਸ ਹੋਈ ਆ, ਆਪਣੇ ਕੋਲ ਸਿਰਫ ਇੱਕ ਡੈਮ ਸੀਗਾ ਨੰਗਲ ਡੈਮ, ਭਾਖੜਾ ਡੈਮ ਸੀਗਾ, ਉਹ ਤੋਂ ਬਿਨਾਂ ਜਿੰਨੇ ਡੈਮ ਲੱਗੇ ਜੀ ਸਾਰੇ ਆਪਣੇ ਬਿਜਲੀ ਲਈ, ਉਹ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ AKALI DAL ਨੇ ਲਵਾਏ ਨੇ। ਜਿੰਨੀਆਂ ਸੜਕਾਂ ਬਣੀਆਂ ਨੇ, ਜਿੰਨੀਆਂ ਤੁਸੀਂ ਦੇਖਦੇ ਹੋ, ਬਠਿੰਡੇ ਵਾਲੀ ਹੋ ਗਈ, ਲੁਧਿਆਣੇ ਵਾਲੀ ਹੋ ਗਈ, ਜਿਹੜੇ ਪਾਸੇ ਦੇਖਦੇ ਹੋ ਜੀ, ਸਾਰੀਆਂ ਸੜਕਾਂ ਦੀ ਡਿਵੈਲਪਮੈਂਟ ਕੀਤੀ ਆ ਤਾਂ ਉਹ ਵੀ ਆਪਣੀ ਖੇਤਰੀ ਪਾਰਟੀ AKALI DAL ਨੇ ਕੀਤੀ ਆ। ਜਿੰਨੇ ਸਕੂਲ ਬਣਾਏ, ਜਿੰਨੇ ਹਸਪਤਾਲ ਬਣੇ ਨੇ ਜੀ, ਜਿੰਨਾ ਲੋਕਾਂ ਦਾ ਭਲਾ ਹੋਇਆ, ਸਾਰਾ ਖੇਤਰੀ ਪਾਰਟੀ ਦੇ ਵੇਲੇ ਹੋਇਆ। ਪਿਛਲੇ 7 ਸਾਲਾਂ ਤੋਂ ਆਪਣੀ ਖੇਤਰੀ ਪਾਰਟੀ ਨਹੀਂ ਇੱਥੇ ਹੈਗੀ ਤਾਂ ਮੈਨੂੰ ਦੱਸ ਦਿਓ ਕਿੱਥੇ ਕਿਸੇ ਆਪਣੇ ਨੈਸ਼ਨਲ ਪਾਰਟੀ ਵਾਲੇ ਨੇ ਇੱਟ ਵੀ ਲਾਤੀ ਹੋਵੇ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, NRI ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਪੰਜਾਬ ਦੇ ਜਿਹੜੇ ਹੈਗਾ ਹਾਲਾਤਾਂ ਨੂੰ ਦੇਖ ਕੇ ਕਿਸ ਤਰ੍ਹਾਂ ਲੱਗਦਾ ਵਾ? ਕਿ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਤੁਸੀਂ ਪ੍ਰਚਾਰ ਕਰਨ ਆਏ ਹੋ ਜਾਂ ਕੋਈ ਹੋਰ ਕਾਰਨ ਹੈ, ਕਿ ਬਾਕੀ NRI ਵੀਰ ਹੋਰ ਕੀ ਸੋਚਦੇ ਨੇ ਉੱਥੇ?
ਨਹੀਂ, ਡੈਫੀਨੇਟਲੀ ਪੰਜਾਬ ਦੇ ਹਾਲਾਤ ਦੇਖ ਕੇ ਹੀ ਅਸੀਂ ਪ੍ਰਚਾਰ ਕਰਨ ਆਏ ਹਾਂ। ਅੱਜ ਕੱਲ੍ਹ ਇੱਥੇ ਕੀ ਹੈ, ਯੂਥ ਇੱਥੇ ਰਹਿਣਾ ਪਸੰਦ ਹੀ ਨਹੀਂ ਕਰ ਰਿਹਾ। ਕਿਉਂ? ਕਿਉਂਕਿ ਇੱਥੇ ਬੇਰੁਜ਼ਗਾਰੀ ਬਹੁਤ ਜ਼ਿਆਦਾ, ਕਿਸੇ ਨੂੰ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ, ਤਾਂ ਹੀ ਇੱਥੋਂ ਬਾਹਰ ਜਾ ਰਹੇ ਆ ਕੈਨੇਡਾ। ਸਾਨੂੰ ਇੱਦਾਂ ਅਸੀਂ ਆਹ ਪ੍ਰਚਾਰ ਕਰਨਾ ਚਾਹੁੰਦੇ ਹਾਂ ਕਿ ਆਪਣਾ ਖੇਤਰੀ ਪਾਰਟੀ ਆਊਗੀ, ਕੋਈ ਨਵੀਆਂ ਪ੍ਰੋਜੈਕਟਸ ਲੈ ਕੇ ਆਉਣਗੇ ਆਪਣੇ ਇੱਥੇ, ਸੋ that ਆਪਣਾ ਜਿਹੜਾ ਯੂਥ ਬਾਹਰ ਭੱਜ ਰਿਹਾ ਆ, ਉਹ ਇੱਥੇ ਰਹਿ ਕੇ ਹੀ ਇੱਥੇ ਦੀਆਂ ਕੰਪਨੀਆਂ ਦੇ ਵਿੱਚ ਕੰਮ ਕਰੇ ਤੇ ਆਪਣੇ ਪੰਜਾਬ ਨੂੰ ਉੱਚੇ ਲੈਵਲ 'ਤੇ ਲੈ ਕੇ ਜਾਵੇ।
ਬਾਕੀ NRI ਨਾਲ ਵੀ ਗੱਲ ਹੋਈ, ਕੋਈ ਹੋਰ ਵੀ ਆ ਰਹੇ ਨੇ ਜਾਂ ਕੋਈ ਤੁਸੀਂ ਸਿਰਫ ਆਏ ਹੋ, ਕੋਈ ਹੋਰਾਂ ਨਾਲ ਵੀ ਗੱਲਬਾਤ ਹੋਈ, ਕੋਈ ਹੋਰ ਆ ਰਹੇ ਨੇ?
ਹਾਂਜੀ, ਨਹੀਂ, ਡੈਫੀਨੇਟਲੀ ਸਾਡੇ ਫਰੈਂਡ ਸਰਕਲ 'ਚ ਜਿੰਨੇ ਨੇ, ਅਸੀਂ ਆ ਗਏ, ਪਹਿਲਾਂ ਆ ਗਏ, ਉਹ ਆਪਣੇ ਕੰਮ ਕਾਰ ਕਰਕੇ ਥੋੜ੍ਹਾ ਲੇਟ ਹੋ ਗਏ, ਪਰ ਉਹਨਾਂ ਨੇ ਆ ਜਾਣਾ ਹੈ, ਇਨ 2 ਵੀਕਾਂ ਦੇ ਵਿੱਚ ਆ ਜਾਣਾ ਉਹਨਾਂ ਨੇ। ਕਿਸੇ ਨੇ ਲਾਸਟ ਵਾਲੇ ਵੀਕ ਜਾ ਕੇ ਆਉਣਾ, ਪਰ ਸਾਰਿਆਂ ਨੇ ਜ਼ਰੂਰ ਆਉਣਾ ਸਾਡੇ ਫਰੈਂਡ ਸਰਕਲਸ 'ਚੋਂ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਲੁਧਿਆਣਾ ਦੀਆਂ, ਜਿੱਥੇ ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ ਹੋਵੇ, ਬੀਜੇਪੀ ਹੋਵੇ, ਸਾਰੀ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ ਤੇ ਦੂਜੇ ਪਾਸੇ ਹੁਣ NRI ਵੀ ਵੱਡੀ ਗਿਣਤੀ ਦੇ ਵਿੱਚ ਹੱਥਾਂ ਦੇ ਵਿੱਚ ਪੋਸਟਰ ਫੜ ਕੇ, ਸਟicker ਫੜ ਕੇ ਆਪਣੇ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ?
ਕਿਰਨਪ੍ਰੀਤ ਕੌਰ, ਮੈਂ ਕੈਨੇਡਾ ਤੋਂ ਆਈ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ, ਹੱਥ ਦੇ ਵਿੱਚ ਸਟicker ਫੜੇ ਹੋਏ ਨੇ, ਪੰਜਾਬ ਦਾ ਪ੍ਰਚਾਰ ਤੇ ਇੱਕ ਪਾਸੇ ਕੈਨੇਡਾ ਦਾ ਪ੍ਰਚਾਰ, ਇਹ ਕਿੰਨਾ ਕੁ ਫਰਕ ਲੱਗ ਰਿਹਾ?
ਫਰਕ ਦੇਖੋ ਜੀ, ਇੰਡੀਆ ਨੂੰ ਲਾਰਜੈਸਟ ਡੈਮੋਕ੍ਰੇਸੀ ਕਿਹਾ ਜਾਂਦਾ ਹੈ ਤੇ ਇੱਥੇ ਦਾ VOTING system ਹੈ ਜੋ ਸਭ ਤੋਂ ਬੜਾ, ਉਤੋਂ ਦੀ ਪੋਪੂਲੇਸ਼ਨ ਆਪਣੀ ਸਾਰਿਆਂ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਹੈ ਤੇ ਪੰਜਾਬੀ ਖੇਤਰ ਹੈ ਜੋ ਇੱਥੇ ਲੋਕ ਬੜੇ ਭਾਵੁਕ ਹੈ, ਇਹ ਆਪਣੀ ਤਰੱਕੀ ਚਾਹੁੰਦੇ ਆ। ਇੱਥੇ ਦੇ ਸਾਰੇ ਵਪਾਰੀ ਆ, ਇੱਥੇ ਦੇ ਰਹਿਣ ਵਾਲੇ ਲੋਕ ਨੇ ਜਿਹੜੇ ਬਹੁਤ ਕੰਮ ਕਰਨ ਵਾਲੇ ਲੋਕ ਨੇ, ਸਭ ਨੂੰ ਤਰੱਕੀ ਚਾਹੀਦੀ ਹੈ। ਤਰੱਕੀ ਲਈ ਉਹਨਾਂ ਨੂੰ ਆਪਣੀ ਸਰਕਾਰ ਸ਼੍ਰੋਮਣੀ AKALI DAL ਨੂੰ ਇੱਥੇ ਲੈ ਕੇ ਆਉਣਾ ਪਏਗਾ। ਇਸ ਕਰਕੇ ਇੱਥੇ ਦਾ ਪ੍ਰਚਾਰ ਕੰਪੈਰੀਟਿਵ ਟੂ ਬਾਹਰ ਜਿੱਥੇ ਆਲਰੇਡੀ ਸਾਰਾ ਕੁਝ ਡਿਵੈਲਪਡ ਹੈ, ਇੱਥੇ ਮੇਜਰ ਪ੍ਰਚਾਰ ਹੁੰਦਾ ਹੈ। ਸੋ ਉਹਦੇ ਵਿੱਚ ਅਸੀਂ ਆਪਣਾ ਹਿੱਸਾ ਪਾਉਣਾ।
ਤੁਸੀਂ ਇੰਡੀਆ ਤੋਂ ਕਦੋਂ ਮੂਵ ਹੋਏ ਹੋ? ਤੁਸੀਂ ਉੱਥੇ ਪਰਮਾਨੈਂਟ ਸੈਟਲ ਹੋ ਚੁੱਕੇ ਹੋ ਕਿ ਵੋਟ ਵਗੈਰਾ ਹਜੇ ਹੱਥੇ ਹੀ ਆ?
ਵੋਟ ਮੇਰੀ ਇੱਥੇ ਹੀ ਹੈ ਜੀ, ਅਦਰਵਾਈਜ਼ ਮੈਂ ਪਰਮਾਨੈਂਟ ਉੱਦਾਂ ਉੱਥੇ ਸੈਟਲਡ ਹਾਂ, ਪਰ ਮੈਂ ਇੰਡੀਆ ਤੋਂ ਮੂਵ ਹਲੇ ਸਿਰਫ 1 ਸਾਲ ਪਹਿਲਾਂ ਹੋਈ ਸੀ, because ਤੁਸੀਂ ਹਾਲਾਤ ਦੇਖ ਸਕਦੇ ਹੋ ਇੱਥੇ ਦੇ। ਚਾਹੇ ਅਸੀਂ ਚੰਗੇ ਘਰੋਂ ਵੀ ਬੈਠੇ ਹਾਂ, ਪਰ ਬਹੁਤ ਇੱਥੇ ਬੇਰੁਜ਼ਗਾਰੀ ਹੈ, ਬਹੁਤ ਲੋਕਾਂ ਨੂੰ ਰੁਜ਼ਗਾਰ ਦੀ ਉਮੀਦ ਹੈ ਜੋ ਉਹ ਇੱਥੇ ਚਾਹੁੰਦੇ ਨੇ ਤੇ ਇਸ ਕਰਕੇ ਮੈਂ ਇਸ ਸ਼੍ਰੋਮਣੀ AKALI DAL ਦੇ ਹੱਕ ਵਿੱਚ ਪ੍ਰਚਾਰ ਕਰਨ ਆਈ ਹਾਂ ਤਾਂ ਜੋ ਉਹ ਇੱਥੇ ਹੋਰ ਤਰੱਕੀ ਦੀ ਜੋ ਉਮੀਦ ਸਦਾ ਲੈ ਕੇ ਆਉਂਦੇ ਨੇ ਉਹ ਜਾਗਰੂਕ ਰਹੇ।
NRI ਕਹਿੰਦੇ ਨੇ ਪਿਛਲੇ ਦਿਨਾਂ ਵਿੱਚ, ਪਿਛਲੇ ਅਗਰ 10 ਸਾਲ ਦੀ ਗੱਲ ਕੀਤੀ ਜਾਵੇ ਤਾਂ NRI Aam Aadmi party ਦੀ ਬਹੁਤ ਸਪੋਰਟ ਕਰਦੇ ਨਜ਼ਰ ਆਏ ਨੇ ਪੰਜਾਬ ਦੇ ਵਿੱਚ, ਤਾਂ ਜਗ੍ਹਾ ਜਗ੍ਹਾ ਦੇ ਵਿੱਚ ਪੋਸਟਰ ਲੈ ਕੇ ਖੜੇ ਹੋ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਏ ਨੇ। ਤੁਸੀਂ ਸ਼੍ਰੋਮਣੀ AKALI DAL ਦੇ ਹੱਕ 'ਚ ਪ੍ਰਚਾਰ ਕਰ ਰਹੇ ਹੋ, ਕੀ ਖਾਸ ਮਕਸਦ ਹੈ?
ਮੈਂ ਇੱਥੇ ਦੀ ਰਹਿਣ ਵਾਲੀ ਹਾਂ, ਮੈਂ ਲੁਧਿਆਣੇ ਦੀ ਵਸਨੀਕ ਹਾਂ, ਮੈਂ ਇੱਥੋਂ ਹੀ ਇੱਥੇ ਪਲੀ ਬੜੀ ਹਾਂ, ਇੱਥੋਂ ਦਾ ਸਾਰਾ ਕੁਛ ਹੁੰਦੇ ਦੇਖਿਆ ਤੇ ਜਦੋਂ ਤੱਕ ਮੈਂ ਇੱਥੇ ਰਹੀ ਹਾਂ, ਮੈਂ ਇਹੀ ਦੇਖਿਆ ਕਿ ਸ਼੍ਰੋਮਣੀ AKALI DAL ਇੱਥੇ ਜੋ ਤਰੱਕੀ ਕਰਾ ਸਕਿਆ ਉਹ ਕੋਈ ਹੋਰ ਨਹੀਂ ਕਰਾ ਸਕਿਆ। ਆਪ ਚਾਹੇ ਪਾਰਟੀ ਨੇ ਇੱਥੇ 95 ਉਮੀਦਵਾਰਾਂ ਦੇ ਨਾਲ ਉਹ ਇੱਥੋਂ ਜੇਤੂ ਕਰਾਰ ਹੋਈ ਹੈ, ਬਟ ਅੱਜ ਤੱਕ ਉਹਨਾਂ ਨੇ ਕੋਈ ਵੀ ਇੱਥੇ ਤਰੱਕੀ ਦੀ ਗੱਲ ਕਰੀ ਹੋਵੇ, ਜੇ ਉਹਨਾਂ ਨੇ ਕੁਛ ਕੀਤਾ ਉਹਨਾਂ ਦੇ ਸਿਰਫ ਘਰਾਂ 'ਚ ਤਰੱਕੀ ਹੋਈ ਹੈ ਜੀ, ਉਹਨਾਂ ਨੇ ਸਿਰਫ ਆਪਣੇ ਪਰਿਵਾਰ ਵਧਾਏ ਨੇ, ਸਭ ਨੇ ਵਿਆਹ ਕਰਾਏ ਨੇ, ਤਰੱਕੀ ਦਾ ਤਾਂ ਕਿਸੇ ਨੇ ਕੋਈ ਨਾਂ ਨਹੀਂ ਲਿਆ ਇੱਥੇ ਬਸ। ਹੋਰ ਇਸ ਕਰਕੇ ਮੈਂ ਤਾਂ ਇੱਥੇ ਪ੍ਰਚਾਰ ਇਸੇ ਲਈ ਆਈ ਹਾਂ ਕਰਨ ਤਾਂ ਜੋ ਅਸੀਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ AKALI DAL ਨੂੰ ਹੋਰ ਮਜ਼ਬੂਤ ਕਰ ਸਕੀਏ ਤਾਂ ਜੋ ਇੱਥੇ।
ਲੱਗਦਾ ਕਿ ਸ਼੍ਰੋਮਣੀ AKALI DAL ਫਿਰ ਵਾਪਸੀ ਕਰ ਸਕੇਗੀ? ਕਿਉਂਕਿ ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ AKALI DAL ਦੀ ਜਿਹੜੀ ਪੋਜੀਸ਼ਨ ਹੈ ਕਾਫੀ ਡਾਊਨ।
ਨਹੀਂ, ਬਿਲਕੁਲ ਜੀ, ਵਾਪਸੀ ਕਰੇਗੀ। ਲੋਕੀ ਸਾਰਾ ਬਹੁਤ ਸਮਰਥਨ ਦੇ ਰਿਹਾ, ਇੰਨਾ ਭਰਵਾਂ ਹੁੰਗਾਰਾ ਮਿਲਦਾ, ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਬਹੁਤ ਸਪੋਰਟ ਮਿਲਦੀ ਹੈ। ਉਹਦੇ ਉੱਪਰ ਜੋ ਲੁਧਿਆਣਾ ਨੂੰ ਇਸ ਵਾਰੀ ਉਮੀਦਵਾਰ ਮਿਲਿਆ ਸਰਦਾਰ ਰਣਜੀਤ ਸਿੰਘ ਢਿੱਲੋਂ, ਜੇ ਤੁਸੀਂ ਉਹਨਾਂ ਨੂੰ ਹਲਕਾ ਈਸਟ ਵਿੱਚ, ਜੋ ਕਿ ਉਹਨਾਂ ਦਾ ਪਹਿਲਾਂ ਜਿੱਥੋਂ ਜੇਤੂ ਰਹੇ ਨੇ, ਉੱਥੇ ਜਾ ਕੇ ਤੁਸੀਂ ਦੇਖੋ ਉਹਨਾਂ ਨੇ ਇੰਨੀ ਤਰੱਕੀ, ਇੰਨੀ ਡਿਵੈਲਪਮੈਂਟ ਕਰਾਈ ਹੈ, ਤਾਂ ਲੋਕਾਂ ਨੂੰ ਸਿਰਫ ਉਹੀ ਲੋਕ ਚਾਹੀਦੇ ਨੇ ਜੋ ਉਹਨਾਂ ਦੀ ਤਰੱਕੀ ਕਰਾ ਸਕਣ। ਸ਼੍ਰੋਮਣੀ AKALI DAL ਦਾ ਵਿਜ਼ਨ ਹੈ ਤੇ ਸਰਦਾਰ ਰਣਜੀਤ ਸਿੰਘ ਐਸੇ ਨੇਤਾ ਨੇ ਜੋ ਕੰਮ ਕਰ ਸਕਦੇ ਨੇ, ਇਸ ਕਰਕੇ।
ਤੁਹਾਨੂੰ ਲੱਗਦਾ ਕਿ ਬਾਕੀ NRI ਨੂੰ ਵੀ ਆਉਣਾ ਚਾਹੀਦਾ ਵਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਨਾਲ ਜਿਹੜੇ ਨੇ, ਜਿਹੜਾ ਵਾ ਮਿੱਟੀ ਦੇ ਨਾਲ ਜੁੜੇ ਹੋਏ NRI ਨੇ, ਉਹਨਾਂ ਨੂੰ ਵੀ ਆ ਕੇ ਇੱਥੇ ਆਪਣਾ ਜਿਹੜਾ ਵਾ ਹੱਕ ਨਿਭਾਉਣਾ ਚਾਹੀਦਾ?
ਜਿਸ ਤਰ੍ਹਾਂ ਅਸੀਂ ਆਏ ਜੀ, ਸਾਡੇ ਨਾਲ ਦੇ ਹੋਰ ਸਾਥੀ ਵੀ ਇੱਥੇ ਜ਼ਰੂਰ ਪਹੁੰਚਣਗੇ, ਪਹੁੰਚਣ ਵਾਲੇ ਵੀ ਨੇ ਤੇ ਜਿੱਥੋਂ ਤੱਕ ਸਾਨੂੰ ਪਤਾ ਲੱਗਦਾ ਬਹੁਤ ਲੋਕੀ ਦੂਰੋਂ ਦੂਰੋਂ ਚੱਲ ਕੇ ਇਸ ਵਾਰੀ ਪ੍ਰਚਾਰ ਦੇ ਵਿੱਚ ਹਿੱਸਾ ਪਾਉਣ ਆ ਰਹੇ ਨੇ, ਕਿਉਂਕਿ ਉਹ ਆਪਣੀ ਮਾਂ ਪਾਰਟੀ ਸ਼੍ਰੋਮਣੀ AKALI DAL ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ।
ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਜਿੱਥੇ ਲੋਕਲ ਜਿਹੜੇ ਨੇ ਰੈਜ਼ੀਡੈਂਟ ਉਹ ਆਪਣੇ ਹੱਕ ਦੇ ਉਮੀਦਵਾਰ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ, ਉੱਥੇ NRI ਵੀ ਪਹੁੰਚੇ ਨੇ। ਗੱਲਬਾਤ ਕਰਦੇ ਆ, ਕਿਸ ਤਰ੍ਹਾਂ ਦੇਖਦੇ ਹੋ ਜੀ, ਆਪ ਤਾਂ ਤੁਸੀਂ ਪ੍ਰਚਾਰ ਕਰ ਹੀ ਰਹੇ ਹੋ, ਜਦੋਂ NRIਆਂ ਦਾ ਸਾਥ ਮਿਲਦਾ ਕਿਸ ਤਰ੍ਹਾਂ ਕੋ ਹੁੰਗਾਰਾ ਮਿਲਦਾ?
ਬਹੁਤ ਚੰਗਾ ਲੱਗਦਾ ਜੀ, ਔਰ NRI ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ, ਕਿਉਂਕਿ ਬੜਾ ਔਖਾ ਹੁੰਦਾ ਆਪਣੀ ਜੇਬ ਚੋਂ ਪੈਸੇ ਕੱਢਣਾ, ਔਰ NRIਆਂ ਨੇ ਆਪਣੀ ਜੇਬ ਚੋਂ ਪੈਸੇ ਲਗਾ ਕੇ ਇੱਕ ਪਾਰਟੀ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਦੇ ਲਈ ਹੁੰਗਾਰਾ ਭਰਿਆ, ਇੰਨੀਆਂ ਇੰਨੀਆਂ ਟਿਕਟਾਂ ਲਾ ਕੇ ਪੰਜਾਬ 'ਚ ਆਏ, ਔਰ ਉਹਨਾਂ ਉਮੀਦਵਾਰਾਂ ਨੂੰ ਜਿਨ੍ਹਾਂ ਨੂੰ ਜਿਤਾਇਆ, ਮੁੜ ਕੇ ਉਹਨਾਂ ਨੇ ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ, ਉਹਨਾਂ ਦੇ ਕੰਮ ਕਰਨੇ ਬੰਦ ਕਰਤੇ। ਤੋ ਇਹ ਠੱਗਿਆ ਹੋਇਆ ਮਹਿਸੂਸ ਕਰਦੇ ਨੇ, ਇਸ ਕਰਕੇ ਇਹ ਹੁਣ ਦੁਬਾਰਾ ਆਪਣੀ ਖੇਤਰੀ ਪਾਰਟੀ ਲਈ ਸ਼੍ਰੋਮਣੀ AKALI DAL ਲਈ ਪ੍ਰਚਾਰ ਕਰਨ ਆਏ ਨੇ ਜੀ।
ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਘਰ ਘਰ ਜਾ ਕੇ NRI ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ ਨੇ। ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਵੀ ਕਰਦੇ ਹੋਏ ਨਜ਼ਰ ਆਏ ਨੇ ਤੇ ਕਹਿੰਦੇ ਨੇ ਕਿ ਸਾਨੂੰ ਜੋ ਸੰਵਿਧਾਨ ਦੇ ਤਹਿਤ ਹੱਕ ਮਿਲੇ ਨੇ, ਅਧਿਕਾਰ ਮਿਲੇ ਨੇ, ਉਸ ਨੂੰ ਜ਼ਰੂਰ ਨਿਭਾਵਾਂਗੇ। ਬੇਸ਼ੱਕ ਉਹ ਕੈਨੇਡਾ ਚਲੇ ਗਏ ਨੇ, ਪਰ ਜਿਹੜੇ ਅਧਿਕਾਰ ਨੇ ਉਸ ਨੂੰ ਨਿਭਾਉਣ ਵਾਸਤੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ NRI Punjab ਪਹੁੰਚ ਰਹੇ ਨੇ ਤੇ ਪ੍ਰਚਾਰ ਵੀ ਕਰਨਗੇ ਆਪਣੇ ਹੱਕ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਤੇ ਵੋਟ ਵੀ ਜ਼ਰੂਰ ਪਾਉਣਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਢਾਲ, Punjab Tak, ਲੁਧਿਆਣਾ।